ਅੱਜ ਜੋ ਇਨਸਾਫ ਮੋਰਚੇ ਦੇ ਕਨਵੀਨਰ ਬਾਪੂ ਗੁਰਚਰਨ ਸਿੰਘ ਜੀ ਨੇ ਮੋਹਾਲੀ ਵਿਖੇ ਸਮੁੱਚੀਆਂ ਜਥੇਬੰਦੀਆਂ ਦਾ ਇਕੱਠ ਰੱਖਿਆ ਸੀ, ਜੋ ਸਾਡੇ ਜੇਲ੍ਹਾਂ ਵਿੱਚ ਬੰਦੀ ਸਿੰਘ ਆਪਣੀ ਸਜ਼ਾਵਾਂ ਪੂਰੀ ਕਰ ਚੁੱਕੇ ਹਨ, ਉਹਨਾਂ ਦੇ ਉਹਨਾਂ ਦੀ ਰਿਹਾਈ ਲਈ ਇਨਸਾਫ ਮੋਰਚਾ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਲੇਕਿਨ ਜਦੋਂ ਛੱਬੀ ਦਸੰਬਰ ਨੂੰ ਫਤਿਹਗੜ੍ਹ ਸਾਹਿਬ ਵਿਖੇ ShiromaniAkaliDalAmritsar ਦੀ ਸ਼ਹੀਦੀ ਮੀਰੀ ਪੀਰੀ ਕਾਨਫਰੰਸ ਹੋਈ ਸੀ, ਉੱਥੇ ਸਾਰੀਆਂ ਸਮੁੱਚੀਆਂ ਜਥੇਬੰਦੀਆਂ, ਪੰਥਕ ਜਥੇਬੰਦੀਆਂ ਦੇ ਆਗੂ ਸਾਡੀ ਸਟੇਜ 'ਤੇ ਹਾਜ਼ਰ ਹੋਏ ਸਨ ਅਤੇ ਉੱਥੇ ਸਰਬਸੰਮਤੀ ਨਾਲ ਫੈਸਲਾ ਹੋਇਆ ਸੀ ਵੀ ਸੱਤ ਜਨਵਰੀ ਨੂੰ ਜੋ ਇਨਸਾਫ ਮੋਰਚੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਮਾਰਚ ਕਰਨਾ ਹੈ, ਉਹਦੇ ਵਿੱਚ ਸਾਰੀ ਲੀਡਰਸ਼ਿਪ, ਸਾਰੀਆਂ ਸਾਰੇ ਜਥੇਬੰਦੀਆਂ ਦੀ ਲੀਡਰਸ਼ਿਪ ਸ਼ਮੂਲੀਅਤ ਕਰੇਗੀ। ਅੱਜ ਜਦੋਂ ਸਰਦਾਰ Simranjit Singh Mann ਅਤੇ ਉਹ ਸਾਡੇ ਸਾਰੇ ਜ਼ਿਲ੍ਹਾ ਜਨਰਲ ਸਕੱਤਰ, ਸਾਡੀਆਂ ਹੋਰ ਪੀ ਏ ਸੀ ਮੈਂਬਰ, ਸਾਰਿਆਂ ਨੇ ਆਪੋ ਆਪਣੇ ਜ਼ਿਲ੍ਹਿਆਂ ਤੋਂ ਆਪਣੇ ਸੰਗਤਾਂ ਨੂੰ ਨਾਲ ਲੈ ਕੇ ਮੋਹਾਲੀ ਪਹੁੰਚਣਾ ਸੀ, ਤਾਂ ਰਾਤੋਂ ਰਾਤ ਤਿਆਰੀ ਕੀਤੀ ਗਈ। ਪੰਜਾਬ ਪੁਲਿਸ ਅਤੇ ਸਰਕਾਰ ਨੇ ਸਾਡੇ ਮਾਨ ਸਾਹਿਬ Simranjit Singh Mann ਦੇ ਗ੍ਰਹਿ ਵਿਖੇ ਭਾਰੀ ਫੋਰਸ ਭੇਜ ਕੇ ਉਹਨਾਂ ਨੂੰ House Arrest ਕਰ ਲਿਆ। ਇਸੇ ਤਰ੍ਹਾਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੋ ਸਾਡੇ ਜਨਰਲ ਸਕੱਤਰ ਨੇ, ਸਾਡੇ ਬਹਾਦਰ ਸਿੰਘ ਭਸੌੜ ਜੋ ਪੀ ਏ ਸੀ ਮੈਂਬਰ ਨੇ, ਗੁਰਨੈਬ ਸਿੰਘ ਰਾਮਪੁਰਾ ਉਹ ਪੀ ਏ ਸੀ ਮੈਂਬਰ ਨੇ, ਤਰਨਤਾਰਨ ਜ਼ਿਲ੍ਹੇ ਦੇ ਪ੍ਰਧਾਨ ਆ ਸਾਡੇ ਹਰਜੀਤ ਸਿੰਘ ਮੀਆਂਪੁਰ, ਇਹਨਾਂ ਦੀ ਖਬਰਾਂ ਆਈਆਂ। ਹੋਰ ਵੀ ਕਈ ਥਾਂ 'ਤੇ ਅਰੈਸਟ ਹੋਏ ਹੈ, ਪਰ ਥੋੜ੍ਹੇ ਸਮੇਂ ਤੱਕ ਸਾਰੇ ਪਤਾ ਲੱਗ ਜੂ ਕਿੱਥੇ ਕਿੱਥੇ ਆਈਆਂ। ਮਤਲਬ ਸਾਡੇ ਕੋਲ ਰਿਪੋਰਟ ਇਹ ਆਈ ਹੈ ਵੀ ਸਾਰੇ ਪੰਜਾਬ ਵਿੱਚ ਇਹ ਛਾਪਾਮਾਰੀ ਹੋਈ ਹੈ, ਇਸ ਵੀ ਉਹ ਇਹ ਸਾਰੀ ਸਾਡੇ ਜਮਹੂਰੀਅਤ ਵਿਰੋਧੀ ਅਮਲ ਹੋਏ ਹੈ। ਜਦੋਂ ਕਿ ਸਾਨੂੰ ਰੋਸ ਕਰਨਾ, ਮਾਰਚ ਕਰਨਾ, ਵਿਚਾਰ ਪ੍ਰਗਟ ਕਰਨੇ, ਇਹ ਸਾਡੇ ਵਿਧਾਨਕ ਹੱਕ ਨੇ। ਸਾਡੀ ਜਿਹੜੀਆਂ ਵਿਧਾਨਕ ਹੱਕਾਂ ਨੂੰ ਕੁਚਲਿਆ ਜਾ ਰਿਹਾ ਹੈ ਸਰਕਾਰ ਵੱਲੋਂ, ਇਹਦੀ ਅਸੀਂ ਸਖਤ ਸ਼ਬਦਾਂ ਨਿੰਦਾ ਕਰਦੇ ਹਾਂ ਅਤੇ ਸਰਕਾਰ ਨੂੰ ਇਸ ਗੱਲ ਦੀ ਖਬਰਦਾਰ ਵੀ ਕਰਦੇ ਹਾਂ ਜੋ ਖਾਲਸਾ ਪੰਥ ਦੇ ਨਾਲ ਜ਼ੋਰ ਜ਼ਬਰ ਜਾਂ ਬੇਇਨਸਾਫੀ ਲੰਮੇ ਸਮੇਂ ਤੋਂ ਕੀਤੀ ਜਾ ਰਹੀ ਹੈ, ਉਸ ਨੂੰ ਹੋਰ ਭੜਕਾਉਣ ਲਈ, ਉਸ ਨੂੰ ਹੋਰ ਵਿਸਫੋਟਕ ਸਥਿਤੀ ਬਣਾਉਣ ਲਈ ਅਜਿਹਾ ਜ਼ਬਰ ਜ਼ੁਲਮ ਕਰਨਾ ਬੰਦ ਕੀਤਾ ਜਾਵੇ ਅਤੇ ਜੋ ਕਾਨੂੰਨ ਦੇ ਅਨੁਸਾਰ ਜੋ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਤਾਂ ਕਿ ਪੰਜਾਬ ਦਾ ਅਤੇ ਮੁਲਕ ਦਾ ਮਾਹੌਲ ਜਿਹੜਾ ਸ਼ਾਂਤਮਈ ਬਣਿਆ ਰਹੇ। ਇਹ ਅਸੀਂ ਨਾ
ਮਾਨ ਸਾਹਿਬ, ਮਾਨ ਸਾਹਿਬ ਨਾਲ ਗੱਲ ਕੀਤੀ ਇਸ ਬਾਰੇ? ਅਗਲਾ ਐਕਸ਼ਨ ਕੋਈ ਸ- ਲਿਖਣ ਦੀ ਕੋਸ਼ਿਸ਼ ਕੀਤੀ, ਕੁਝ ਕਹਿ ਰਹੇ?
ਉਹ ਉਹ ਅਗਲੀ ਮੀਟਿੰਗ ਜਿਹੜੀ ਸਾਰੇ ਜਥੇਬੰਦੀਆਂ ਮਿਲ ਕੇ ਕਰਨਗੇ ਦੁਬਾਰਾ, ਅੱਜ ਤੋਂ ਬਾਅਦ ਦੁਬਾਰਾ ਇੱਕ ਟਾਈਮ ਰੱਖ ਕੇ ਫਿਰ ਦੁਬਾਰਾ ਫੈਸਲਾ ਹੋਊਗਾ। ਇਹ ਕਿਉਂਕਿ ਇਨਸਾਫ ਮੋਰਚੇ ਦਾ ਸਾਰਾ ਪ੍ਰੋਗਰਾਮ ਹੈ, ਸਾਡੀ ਉਹਨਾਂ ਨਾਲ ਸਾਰੀ ਸ਼ਮੂਲੀਅਤ ਹੈ ਤੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਹੀ ਐਲਾਨ ਕੀਤਾ ਜਾਊਗਾ। ਇਹਦਾ ਐਲਾਨ ਇਨਸਾਫ ਮੋਰਚੇ ਵਾਲੇ ਹੀ ਕਰਨਗੇ, ਸਾਡੀ ਤਾਂ ਉਹਦੇ ਵਿੱਚ ਸ਼ਮੂਲੀਅਤ ਹੋਏਗੀ। ਇਹ ਸਾਰਾ ਰਲ ਮਿਲ ਕੇ ਅਸੀਂ ਕਰਾਂਗੇ। ਅਸੀਂ ਇਹ ਪੁਲਿਸ ਦੀ ਅਤੇ ਪੰਜਾਬ ਦੀ ਸਰਕਾਰ ਦੀ ਇਸ ਕਾਰਵਾਈ ਦੀ ਕਰੜੇ ਸ਼ਬਦਾਂ ਦੀ ਨਿੰਦਾ ਕਰਦੇ ਹਾਂ ਤੇ ਸਮੁੱਚੇ ਸਿੱਖ ਕੌਮ ਨੂੰ, ਪੰਜਾਬੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿੱਥੇ ਉਹ ਖਨੌਰੀ ਵਿਖੇ ਵੱਡਾ ਮੋਰਚਾ ਲੱਗਿਆ ਜੋ ਕਿਸਾਨਾਂ ਦਾ, ਉਹਦੇ ਵਿੱਚ ਯੋਗਦਾਨ ਪਾ ਰਹੇ ਨੇ। ਇਨਸਾਫ ਮੋਰਚਾ ਵੀ ਸਾਰੀ ਕੌਮ ਦਾ, ਪੰਜਾਬ ਦਾ ਮੁੱਦਿਆਂ ਤੇ ਹੈ, ਉਹਦੇ ਵਿੱਚ ਵੀ ਸਾਰੀ ਸ਼ਮੂਲੀਅਤ ਕਰਕੇ ਸਰਕਾਰਾਂ ਨੂੰ ਮਜਬੂਰ ਕੀਤਾ ਜਾਵੇ ਕਿ ਸਾਡੀਆਂ ਕਿਸਾਨਾਂ ਪ੍ਰਤੀ ਤੇ ਸਾਡੀ ਸਿੱਖਾਂ ਪ੍ਰਤੀ ਸਾਰੀਆਂ ਮੰਗਾਂ ਪੂਰਨ ਕੀਤੀਆਂ ਜਾਣ।